ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੁਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਗਾਵਾਂ ਤੇ ਤਿੰਨ ਵਿਖਾਉਣੀਆਂ ਸੀ ਤੇ ਪਰ ਹੁਣ ਦੋ ਵੇਗੀਆਂ ਤੇ ਇੱਕੋ ਹੀ ਰਹਿ ਗਈ ਆ, ਤੇ ਇਹੀ ਗਾਂ ਤੁਹਾਨੂੰ ਦਿਖਾਉਣੀ ਆ। ਤੇ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਦੁੱਧ ਵਾਲੀ ਆ ਜਿਹੜੀ। ਤੇ ਬਾਕੀ ਗੱਲਬਾਤ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਸੂਈ ਸਵਾਈ ਆ ਆਪਣੀ, ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕਾਇਮ ਜੇ ਸਿਹਤਾਂ?
ਠੀਕ ਠਾਕ ਜੀ, ਠੀਕ। ਹਾਂਜੀ ਹਾਂਜੀ, ਕਹਿ ਹਾਂਜੀ ਵੀਰ ਜੀ।
ਚਲੋ ਕਾਇਮ ਹੀ ਚਾਹੀਦੀਆਂ ਜੇ। ਤੇ ਫਿਰ ਆਰੇ ਲੱਗੇ ਹੀ ਜੇਗੇ, ਇੱਕ ਅੱਧੀ ਲੈ ਹੀ ਆਉਂਦੇ ਜੇ ਫਿਰ ਕਿਤੇ ਨਾ ਕਿਤੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਨਹੀਂ, ਜ਼ਿਆਦਾ ਵੀ ਆਉਂਦੀਆਂ, ਕਿਸੇ ਵੇਲੇ ਤੁਹਾਡਾ ਟਾਈਮ ਨਹੀਂ ਲੱਗਦਾ।
ਹਾਂਜੀ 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 ਹਾਂਜੀ, ਠੀਕ ਹੈ।
ਅੱਜ ਵੀ ਕੱਲ੍ਹ ਦਾ ਤੁਹਾਨੂੰ ਆਖਿਆ ਸੀ, ਗਾਵਾਂ ਤਿੰਨ ਸੀ, ਦੋ ਵੇਗੀਆਂ, ਤੇ ਉਹ ਮੈਂ ਤਾਂ ਉਹਨਾਂ ਨੂੰ ਆਖਿਆ, ਮੈਂ ਕਿਹਾ ਹਰਪ੍ਰੀਤ ਆਉਣ ਡਿਆ, ਸਾਨੂੰ ਵੀਡੀਓ ਤੇ ਪਾ ਲੈਣ ਦਿਓ, ਪਰ ਉਹਨਾਂ ਗੱਡੀ ਗੁੱਡੀ ਭਰਨੀ ਜੇ।
ਹਾਂਜੀ ਹਾਂਜੀ।
ਹਾਂਜੀ, ਗੱਬਣਾ ਹੈ ਇਹ ਵੀਰੇ।
ਅੱਛਾ ਅੱਛਾ ਅੱਛਾ, ਉਹ ਗੱਬਣਾ ਸੀ।
ਤੂੰ ਗਾਂ ਨਾ ਕੋਈ ਕਵੇ, ਇਹ ਵੈੜ ਆ ਵੱਛੀ, ਚੌਗੀ ਆਏ।
ਅੱਛਾ, ਇੱਕ ਵਾਰੀ ਨਾਮ ਦੱਸ ਦਿਓ ਆਪਣਾ ਪਹਿਲਾਂ।
ਨਾਮ ਹਰਵੰਤ ਸਿੰਘ, ਪਿੰਡ ਚੰਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਬਤਾਲੀ ਪੰਜਾਸੀ ਛੇ ਤੇਈ।
ਤੇ ਲਾਗੇ ਕੱਥੂ ਨੰਗਲ ਜਨਮ ਸਥਾਨ ਬਾਬਾ ਬੁੱਢਾ ਜੀ ਹੈ ਨਾ?
ਹਾਂਜੀ, ਢਾਈ ਤਿੰਨ ਕਿਲੋਮੀਟਰ।
ਠੀਕ ਹੈ।
ਹਾਂਜੀ।
ਤੇ ਦੱਸ ਦਈਏ ਹੁਣ ਇਹਦੇ ਬਾਰੇ, ਗਾਂ ਬਾਰੇ।
ਇਹਦੇ ਬਾਰੇ ਇਸੇ ਤਰ੍ਹਾਂ ਵੀ ਇਹ ਗਾਂ ਨਹੀਂ, ਇਹ ਵੈੜ ਆ।
ਅੱਛਾ,
ਹਾਂਜੀ, ਚੌਗੀ ਆ, ਛਿੱਗੀ ਲੱਗੀ, ਕੰਨੀਆਂ ਖਲੋਤੀਆਂ, ਸਾਢੇ ਪੰਜ ਫੁੱਟ ਛੇ ਫੁੱਟ ਇਹਦੀ ਹਾਈਟ ਆ, ਉਚਾਈ ਜਿਹੜੀ, ਕੱਦ ਚੰਗਾ।
ਠੀਕ ਹੈ। ਕੱਦ ਚੰਗਾ, ਅੱਛਾ ਜਵਾਨ ਹੈ ਹਨਾ ਪੂਰੀ,
ਮੌਕੇ ਤੇ ਦੁੱਧ ਦਸ ਹੋ ਜੇ, ਗਿਆਰਾਂ ਹੋ ਜੇ, ਦਸ ਹੋ ਜੇ, ਗਿਆਰਾਂ ਹੋ ਜੇ, ਪੱਕਾ ਦੁੱਧ ਤਿਆਰ ਜਿਹੜਾ ਜੀ, ਜਿਹੜਾ ਹੈਗਾ ਜੀ ਇਸ ਟਾਈਮ ਤੇ।
ਪੱਕਾ ਤਿਆਰ ਹੈ ਜਿਹੜਾ। ਠੀਕ ਆ।
ਹਾਂਜੀ
ਤੇ ਸੱਜਰ ਨੇ ਕਿੰਨਾ ਕੱਢਿਆ ਦੁੱਧ ਇਹਨੇ?
ਵੀਰ ਜੀ, ਸੱਜਰ ਤੇ ਜਿੰਨਾ ਵੀਰਾਂ ਵੇਚੀ ਆ, ਇੱਥੋਂ ਲਾਗੋਂ ਚਵਿੰਡਿਓਂ ਵੇਚੀ ਆ ਗਾਂ, ਉਹਨਾਂ ਚ ਕੋ ਜਾ ਕੇ ਬੈਠ ਥੋੜੀ ਨਾ ਢਿੱਲੀ ਹੋ ਜਾਂਦੀ ਆ, ਉਹਨਾਂ ਵਿੱਚ ਹੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਵੈੜ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਉਹਨਾਂ ਕੋ ਵੱਛੀ ਢਿੱਲੀ ਹੋਣ ਕਰਕੇ ਮੁੜ ਕੇ ਉਹਨਾਂ ਨਾ ਵੱਛੀ ਸਾਂਭੀ, ਤੇ ਉਹਨਾਂ ਤੋਂ ਮੈਂ ਖਰੀਦ ਕੀਤੀ ਹੈ ਜੀ।
ਅੱਛਾ, ਠੀਕ ਆ।
ਹਾਂਜੀ
ਤੇ ਮਤਲਬ ਇੱਕ ਲੱਖ ਤੇ ਪੰਜ ਹਜ਼ਾਰ ਦੀ ਇਹ ਸੱਜਰ ਵਿਕੀ ਆ।
ਇਹ ਵੀਰ ਜੀ ਉਦੋਂ ਤੇ ਵਿਕੀ ਵਿਕੀ ਆ ਨਾ ਗਾਂ, ਜਿਹੜਾ ਮੇਰਾ ਵੀਰ ਖਰੀਦਦਾ ਨਾ, ਇਹ ਭਾਵੇਂ ਦੋ ਦੀ ਵੇਚ ਲੇ, ਭਾਵੇਂ ਢਾਈ ਦੀ ਵੇਚ ਲੇ, ਉਹ ਆਪਣੀ ਹਿੰਮਤ ਆ।
ਹਾਂਜੀ, ਠੀਕ ਆ।
ਹਾਂਜੀ, ਇਸ ਟਾਈਮ ਤੇ ਦਸ ਗਿਆਰਾਂ ਕਿਲੋ ਦੁੱਧ ਹੈ ਵੱਛੀ ਕੋਲ।
ਤੇ ਤਰ੍ਹਾਂ ਠੀਕ ਹੈ।
ਹਾਂਜੀ
ਤੇ ਬਾਕੀ ਉਸ ਤਰ੍ਹਾਂ ਹੈ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ ਤੇ ਸੋਹਣੇ ਰੰਗ ਰੂਪ ਚ, ਸੂਆ ਇਹਦਾ ਪਹਿਲਾ ਹੀ ਆ। ਚਿਹਰਾ ਵੀ ਇਹਦਾ ਦੇਖ ਸਕਦੇ ਤੇ ਥਣ ਵੀ ਇਹਦੇ ਇੱਕ ਵਾਰੀ ਲੱਗ ਤੋਂ ਦੇਖ ਸਕਦੇ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਵੀਰ ਜੀ, ਤੋਰ ਦਈਏ ਇੱਕ ਵਾਰੀ ਇਹਨੂੰ। ਬਾਕੀ ਕੋਈ ਵੀਰ ਆਣ ਕੇ ਵੇਖੇ। ਬਾਕੀ ਇਹ ਵੀ ਗਾਵਾਂ ਤੇ ਚਲੋ ਤੁਹਾਨੂੰ ਤਿੰਨ ਵਿਖਾਉਣੀਆਂ ਸੀ, ਹੁਣ ਦੋ ਜਿਹੜੀਆਂ ਗੱਭਣਾਂ ਵਾ ਆਉਣ ਤੋਂ ਪਹਿਲਾਂ ਵੇਖ ਗਈਆਂ ਵਾ। ਬਾਕੀ ਜਦੋਂ ਵੀ ਆਈਦਾ ਵਾ ਪਸ਼ੂ ਵੀਰ ਜੀ ਉਹਨਾਂ ਕੋਲ ਸੋਹਣੇ ਹੁੰਦੇ ਆ।
ਉਹ ਹੱਥ ਮਾਰ ਕੇ
ਇੱਕ ਵਾਰੀ ਫੇਰ ਤੋਰ ਦਿਓ ਵੀਰ ਜੀ ਚੰਗੀ ਤਰ੍ਹਾਂ, ਹਵਾਨਾ ਇਹਦਾ ਫਿਰ ਤੋਂ ਦਿਖਾ ਦਈਏ।
ਲਾਗੋਂ ਕਰ ਲਾਗੋਂ
ਆਪ ਭਾਵੇਂ ਵੀਰ ਜੀ ਹੁਣੀ ਚੱਲ ਨਹੀਂ ਸਕਦੇ, ਪਰ ਜਿਹੜਾ ਵਾ ਕੰਮ ਫਿਰ ਵੀ ਜਿਹੜਾ ਵਾ ਪੂਰਾ ਕਰਦੇ ਆ, ਤੇ ਕੋਸ਼ਿਸ਼ ਇਹੀ ਕਰਦੇ ਆ ਵੀ ਚੰਗਾ ਪਸ਼ੂ ਕਹਿੰਦੇ ਲਿਆਂਦਾ ਜਾਵੇ ਤੇ ਚੰਗਾ ਹੀ ਗਾਂ ਦਿੱਤਾ ਜਾਵੇ।
ਉਹ ਹੱਥ ਮਾਰ ਕੇ ਕਰ।
ਨਾ ਦੇਖ ਸਕਦੇ। ਤੇ ਉਸ ਤਰ੍ਹਾਂ ਰੂਟੀਨ 'ਚ ਆਪਣੇ ਕੋਲ ਗਾਵਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਉਸ ਤਰ੍ਹਾਂ ਵੀ ਕਿਸੇ ਨੇ ਲੈਣੀ ਹੋਵੇ, ਕੋਈ ਸੱਜਰ ਵੀ ਚੰਗੇ ਦੁੱਧ ਵਾਲੀਆਂ, ਤੇ ਤੁਹਾਡੇ ਨਾਲ ਸੰਪਰਕ ਕਰਦੇ ਹਨਾ, ਕਿਉਂਕਿ ਅੱਗੇ ਵੀ ਜਿਹੜੀਆਂ ਆਪਾਂ ਗਾਵਾਂ ਪਾਉਂਦੇ ਰਹੇ ਵੀਹ ਪਲੱਸ ਵਾਲੀਆਂ ਜ਼ਿਆਦਾਤਰ ਪੈਂਦੀਆਂ ਰਹੀਆਂ ਵਾ।
ਆਉਂਦੀਆਂ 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 ਉਹ ਤਾਂ ਕੱਲ੍ਹ ਹੁਣ। ਹਾਂਜੀ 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 ਵੀਰ ਜੀ, ਹਾਂਜੀ। ਆ ਵੀਹ ਪਲੱਸ ਵਾਲੀ, ਵੀਹ ਪਲੱਸ ਵਾਲੀ। ਹਾਂਜੀ
ਤੇ ਇਹਦਾ ਹੁਣ ਮੁੱਲ ਦੱਸੀਏ ਫਿਰ?
ਵੀਰ ਜੀ, ਮੁੱਲ ਜੋ ਮਰਜ਼ੀ ਕਰੀਏ, ਇਹ ਪੰਤਾਲੀ ਹਜ਼ਾਰ ਦੀ ਵੈੜ ਦੇਣੀ ਆ।
ਹਾਂਜੀ। ਅੱਛਾ, ਪੰਤਾਲੀ ਹਜ਼ਾਰ ਦੀ।
ਹਾਂਜੀ, ਦੇਣੀ ਆ।
ਤੇ ਬਾਕੀ ਚਲੋ ਮੌਕੇ ਤੇ ਮਾਨਤਾਨ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ, ਚਲੋ ਕਰ ਦਾਂਗੇ ਵੀਰ ਸਾਹਿਬ। ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਕੀ ਇਹ ਵੀ ਕੋਈ ਦੋ ਟਾਈਮ।
ਹੋਰ ਕੋਈ ਆਵੇ, ਦੋ ਟਾਈਮ ਚੋਵੇ, ਦਸ ਕਿਲੋ ਦੁੱਧ ਦੀ ਗਰੰਟੀ ਹੈ।
ਠੀਕ ਹੈ।
ਹਾਂਜੀ।
ਤੇ ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਉਮਰ ਦਾ, ਸੋਹਣ ਪੁਣੇ ਦਾ ਨਾ, ਜਾਤ ਨਸਲ ਦਾ ਵੀ ਮੁੱਲ ਪੈਣਾ ਹੈ।
ਨਹੀਂ, ਉਮਰ ਦਾ ਜੀ, ਉਮਰ ਦਾ। ਹਾਂਜੀ ਹਾਂਜੀ।
ਤੇ ਬਾਕੀ ਇੱਥੇ ਆ ਕੇ ਕੋਈ ਵੇਖੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਫੇਰ ਹੀ ਖਰੀਦੇ ਜੀ।